ਦੇਣਾ ਓਏ, ਸੜ ਦੱਸ ਤੇ ਲੋੜੇ ਨੇ।
ਓਏ ਆ ਦੇ ਮੈਨੂੰ ਤਾਂ ਸਾਈਡ ਹੋ
ਓਏ ਨਾ ਓਏ, ਯੋ ਬ్రో, ਕੀ ਹੋ ਗਿਆ?
ਪਤਾ ਨਹੀਂ।
ਮੈਟਰ ਹੋ ਗਿਆ ਇੱਧਰ, ਪਤਾ ਨਹੀਂ ਕਿਹੜਾ ਮੈਟਰ ਹੋ ਗਿਆ। ਓ ਭਾਈ ਪੂਰੀ ਕ੍ਰੇਜ਼ੀ ਆ।
How are you?
ਪਾਣੀ ਦਾ ਓ ਕਰ ਜਾ ਯਾਰ।
ਓ ਮੈਂ ਕਿਹਾ ਯਾਰ ਬੇਲੀ ਬੰਨ ਬੰਨ ਟੋਲੀਆਂ।
ਸੋ ਹੈਲੋ, welcome back ਮੇਰੇ ਗਾਇਸ, ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਨਾ? ਇੱਕ ਨਵਾਂ ਵਲੌਗ ਲੈ ਕੇ ਆ ਚੁੱਕੇ ਹਾਂ। So welcome to our new daily vlog. So time ਵੱਜ ਗਏ ਨੇ ਸੱਤ ਸੱਤ ਸਾਢੇ ਸੱਤ ਵੱਜ ਚੁੱਕੇ ਨੇ। ਸੋ ਹੋਪਫੁਲੀ ਤੁਹਾਡਾ ਯਾਰ ਰੈਡੀ ਹੋ ਚੁੱਕਾ ਹੈ। ਸ਼ਰਟ ਪਾ ਲਈ ਹੈ black and white check and ਪਾ ਲਈ ਨਾਲ ਆਪਾਂ ਲੋਅਰ ਤੇ ਵਾਲ ਕਰ ਲਿਆ ਸੈੱਟ, ਪੂਰਾ ਪਾੜ ਦੇਣਾ ਫਲੋਰ। ਤੇ ਕਨਸੈਪਟ ਤਾਂ ਹੈ ਨਹੀਂਗਾ, ਦੀਵਾਲੀ ਦੀ ਤਿਆਰੀਆਂ ਚੱਲ ਰਹੀਆਂ ਨੇ, ਦੀਵੇ ਵਗੈਰਾ ਲਗਾਏ ਆ, ਹੁਣ ਆਰਤੀ ਕਰਾਂਗੇ, ਟਾਈਮ ਹੋ ਗਿਆ ਵਾ। ਬਾਕੀ ਤੁਹਾਨੂੰ ਦਿਖਾਣਾ ਜੋ ਆਪਣਾ ਘਰ ਦੀ ਡੈਕੋਰੇਸ਼ਨ ਆ, let's check out. ਇਹਨੂੰ ਕਹਿੰਦੇ ਡੈਕੋਰੇਸ਼ਨ। ਇੱਥੇ ਦੀਵੇ ਲਗਾਇਆ ਫਰੰਟ ਤੇ, ਤੇ ਥੋੜੀ ਥੋੜੀ ਆਰਟ ਕੀਤੀ ਆ, Happy Diwali ਲਿਖਿਆ ਵਾ, ਜੈ ਮਾਤਾ ਦੀ ਲਿਖਿਆ। ਗੇਟ ਖੋਲ ਕੇ ਰੱਖਿਆ ਕਰੋ, ਘਰ ਦੀ ਲక్ష్ਮੀ ਘਰੇ ਆਉਂਦੀ ਹੈ, ਇੱਦਾਂ ਸੁਣਿਆ ਇਸੇ ਕਰਕੇ। ਸੋ ਉਹੀ ਰੀਤੀ ਰਿਵਾਜ ਆਪਾਂ ਵਰਤਦੇ ਆ ਰਹੇ ਹਾਂ, ਫੋਲੋ ਕਰਦੇ ਆ ਰਹੇ ਹਾਂ। ਗੇਟ ਚਾਹੇ ਅੰਦਰ ਨੂੰ ਖੋਲੋ ਚਾਹੇ ਬਾਹਰ ਨੂੰ ਖੋਲੋ, ਕੋਈ ਚੱਕਰ ਨਹੀਂ ਹੁੰਦਾ, ਵੈਸੇ ਇੱਕ ਅੰਦਰ ਇੱਕ ਬਾਹਰ ਕੀਤਾ ਵਾ, ਕੋਈ ਸਕੀਮ ਨਹੀਂ ਹੁੰਦੀ। ਸੋ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ।
有人。
ਸਵਾਦ ਆ ਬ్రో, ਡੱਬੇ ਖਾਣ ਦਾ ਸਵਾਦ ਆ। ਪਤਾ ਨਹੀਂ ਇਹਨਾਂ ਨੇ ਕਿਹੜੀ ਰੇਸ ਲਾਣੀ ਹੈ ਜਿਹੜੇ ਪਟਾਕੇ ਦੀ ਆਵਾਜ਼ ਉੱਚੀ ਤੋਂ ਉੱਚੀ ਕਰਾਈ ਜਾਂਦੇ ਆ। ਉਹ ਕਹਿ ਰਿਹਾ ਨਹੀਂ ਸਾਡੇ ਪਟਾਕੇ ਦੀ ਆਵਾਜ਼ ਜ਼ਿਆਦਾ ਆਉਣੀ ਚਾਹੀਦੀ, ਉਹ ਕਹਿ ਰਿਹਾ ਨਹੀਂ ਸਾਡੇ ਪਟਾਕੇ ਦੀ ਆਵਾਜ਼ ਜ਼ਿਆਦਾ ਆਉਣੀ ਚਾਹੀਦੀ ਆ। ਸਿਰ ਦਿਮਾਗ ਖਰਾਬ ਕਰਤਾ ਇਹਨਾਂ ਨੇ। ਹੁਣ ਸਾਡਾ ਇੰਟਰਸਟ ਹੈ ਨਹੀਂ, ਅਸੀਂ ਕਹਿ ਸਕਦੇ ਹਾਂ। ਮੈਨੂੰ ਪਤਾ ਨਿੱਕੇ ਹੁੰਦੇ ਇੰਟਰਸਟ ਹੁੰਦਾ, ਬਟ ਹੁਣ ਇੰਟਰਸਟ ਇਹ ਚੀਜ਼ਾਂ 'ਚ ਨਹੀਂ ਰਿਹਾ। ਸੋ ਦੇਖ ਰਿਹਾ ਮੈਂ ਤੱਕ ਰਿਸ਼ਤੇਦਾਰ ਵਗੈਰਾ ਆਏ ਆ ਮਿਠਾਈਆਂ ਦੇ ਡੱਬੇ ਵੰਡਣ ਵਗੈਰਾ। ਉਸ ਤੋਂ ਬਾਅਦ ਆਪਾਂ ਜਾਵਾਂਗੇ ਬਾਜ਼ਾਰ 'ਚ, ਤੁਹਾਨੂੰ ਵੀ ਦਿਖਾਉਂਦੇ ਆ ਕੀ ਮਿਲਦਾ ਕੀ ਨਹੀਂ, ਕਿਵੇਂ ਜਨਤਾ ਜਨਤਾ ਬੌਂਦਲੀ ਪਈ ਆ। ਸੋ ਹਾਂਜੀ ਮਿੱਤਰੋ, ਹੁਣ ਜਾ ਰਹੇ ਸੀ ਦਮਨ ਕੋਲ, ਉਹਨਾਂ ਕੋਲ ਆਵਾਜ਼ ਤਾਂ ਆਵਾਜ਼ ਆ ਰਹੀ ਹੈ ਕਿ ਨਹੀਂ ਇਹ ਨਹੀਂ ਪਤਾ, ਮੈਂ ਜ਼ੋਰ ਨਾਲ ਤਾਂ ਬੋਲ ਰਿਹਾ। ਸੋ ਬਾਹਰ ਬਹੁਤ ਵਧੀਆ ਮਾਹੌਲ ਆ, ਵੇਵੀ ਮਾਹੌਲ ਆ, ਸਾਡੇ ਘਰ ਦੇ ਵੀ ਸਾਡੇ ਮੂਹਰੇ ਹੀ ਆਵੇ। ਪਹਿਲਾਂ ਤਾਂ ਮੈਂ ਗੱਡੀ 'ਚ ਸੀਗਾ ਤੇ ਬਟ ਦਮਨ the phone ਆਇਆ, ਪਹਿਲਾਂ ਮੈਂ ਘਰਦਿਆਂ ਨਾਲ ਜਾ ਰਿਹਾ ਸੀਗਾ, ਫਿਰ ਕਹਿੰਦੇ ਟਾਈਮ ਜ਼ਿਆਦਾ ਲੱਗ ਜਾਣਾ, ਚੱਲ ਤੂੰ ਉੱਧਰ ਚੱਲ ਜਾ। ਮੈਂ ਫਿਰ ਉੱਧਰ ਜਾ ਰਿਹਾ ਵਾਂ। ਬਾਏ ਬਾਏ ਟਾਟਾ ਕਰ ਦਿੰਦੇ ਇਹਨਾਂ ਨੂੰ ਵੀ। ਲੈ ਵੀ ਦਮਨ ਆ ਗਿਆ ਪਟਾਕੇ ਲੈ ਕੇ, ਹੁਣ ਦੇਖੇ ਅੰਦਰ ਵੜ ਗਿਆ। ਹੁਣ ਦੇਖ ਕੀ ਬਣਦਾ ਕੀ ਨਹੀਂ ਬਣਦਾ, ਹੁਣ ਪੈਣਗੀ ਕਾਰਵਾਈ ਤਗੜੀ ਪੈਣੀ ਆ।
ਸ਼ੁਭ ਵੀ ਨਾਲ ਆਪਣੇ ਤੇ ਦਮੂ ਵੀ ਨਾਲ ਆ। ਫਿਰ ਦੇਖਦੇ ਆ ਕਿੱਥੇ ਜਾਣਾ। ਮੈਂ ਤਾਂ ਘਰਦਿਆਂ ਨਾਲ ਜਾ ਰਿਹਾ ਸੀਗਾ, ਮੈਂ ਉਸ ਤੋਂ ਮੈਂ ਕਿਹਾ ਬਾਅਦ ਇੱਧਰ ਇਹਨਾਂ ਕੋਲ ਆਉਂਗਾ, ਬਟ ਨਹੀਂ, ਸਡਨਲੀ ਇਹਦਾ ਫੋਨ ਆ ਗਿਆ, ਫਿਰ ਮੈਂ ਉਸੇ ਕਰਕੇ ਸਿੱਧਾ ਮਤਲਬ ਗੱਡੀ ਘਰ ਤੇ ਕਹਿੰਦੇ ਚੱਲ ਜਾ, ਕੋਈ ਨਾ ਚੱਲ ਜਾ, ਮੈਂ ਠੀਕ ਆ ਜਾਂਦੇ ਆ। ਫਿਰ ਆਪਾਂ ਇੱਧਰ ਆ ਗਏ। ਚੈੱਕ ਕਰੋ ਮਿੱਤਰੋ, ਪਟਾਕੇ ਚੈੱਕ ਕਰੋ। ਪੈਸੇ ਬਰਬਾਦ ਨਾ ਕਰੋ, ਪਰ ਯਾਰਾਂ ਦੋਸਤਾਂ 'ਚ ਚੱਲਦਾ ਵਾ, ਠੀਕ ਆ ਨਾ, ਤੁਸੀਂ ਨਾ ਕਰੋ। ਚੈੱਕ ਕਰੋ, ਆ ਛੁਰਲੇ ਆ ਤੇ ਆ ਜਿਹੜੇ ਬੰਬ ਆ, ਨਿੱਕੇ ਹੁੰਦੇ ਸਾਰੇ ਯਾਦ ਸੀ, ਬਟ ਹੁਣ ਜਿੰਨੀ ਜਿੰਨੀ ਉਮਰ ਵੱਧਦੀ ਜਾਂਦੀ ਆ, ਬੰਬ ਪਟਾਕੇ ਸਾਰੇ ਯਾਦ ਦਿਮਾਗ ਚੋਂ ਨਿਕਲਦੇ ਜਾਂਦੇ ਆ। ਬੀੜੀ ਬੰਬ ਚੇਤਾ ਵਾ ਮਾੜਾ ਮੋਟਾ, ਜਿਹੜੇ ਨਿੱਕੇ ਮੋਟੇ, ਰੌਕਟ ਦਾ ਪਤਾ ਹੀ ਆ ਨਿੱਕਿਆਂ ਨੂੰ, ਸਕਾਈ ਸ਼ਾਟ, ਬਾਰਾਂ ਸ਼ਾਟ ਜੋ ਵੀ ਹੁੰਦਾ, ਬਟ ਜਿਹੜੇ ਹੁਣ ਨਵੇਂ ਆਏ ਆ ਉਹਨਾਂ ਦਾ ਕੋਈ ਆਪਾਂ ਨੂੰ ਹੈ ਨਹੀਂਗਾ। ਬੱਲੇ, ਆ ਸਾਡਾ ਕਪਿਸ਼ ਯਾਰ।
ਓ ਗੱਜ ਵੱਜ ਕੇ ਬੋਲ ਸਿੰਘ, Happy Diwali.
Happy Diwali, happy Diwali, happy Diwali.
ਓ ਹਾਂਜੀ, ਭਰਾ ਗਿਆ ਪਟਾਕੇ ਤਾਂ ਲੈ ਕੇ ਆ ਫੂਕੀਏ।
ਉਹ ਲੈ ਕੇ ਆ ਰਿਹਾ ਤਾਂ ਮੋੜ ਤੇ ਆ।
ਪੈਣ ਦੇਣੀ ਦਾ ਪਟਾਕੇ ਨਹੀਂ ਲੈ ਕੇ ਆਤਾ, ਹਮਾਰੇ ਫੂਕਤਾ ਹੈ, ਪਟਾਸ ਮਾਰਤਾ ਹੈ।
ਉਹ ਭਲਾ ਹੋ ਜੇ। ਆ ਗਿਆ, ਕੋਈ ਨਾ ਕਾਕਾ, ਤੂੰ ਵੀ ਵੀਡੀਓ ਚ ਆਉਣ ਦੇ ਚੱਕਰਾਂ 'ਚ ਪਟਾਕੇ ਪਾ ਰਿਹਾ ਵਾ।
ਆਲੂ ਬੰਬ ਉਦਾਸ ਜੇ ਬੈਠੇ ਹੋ, ਬੰਬ ਦਿਖਾ ਦਈਏ ਚਲਾ ਕੇ।
ਇਹ ਵੀ ਇਹ ਵੀ ਲੈ ਕੇ ਆਏ ਨੇ ਅੰਤਰ ਯੰਤਰ, ਅੰਤਰ ਯੰਤਰ ਇਹ ਵੀ ਲੈ ਕੇ ਆਏ ਨੇ ਪੂਰੇ। ਆ ਮੂੰਹ ਆ ਗਿਆ ਸਾਡਾ ਜਿਹੜਾ ਦਿਨੇ ਮਿਲਿਆ ਸੀ।
ਹਾਂਜੀ, ਅਮੂ ਆ ਗਿਆ। ਅਮੂ ਅਮੂ ਦੇਖੀ ਹੋਣੀ, ਹੱਥ ਫੁਲਾ ਲੂ ਆਪਣਾ ਸਾਰਾ।
ਇਹ ਕਪਿਸ਼ ਆ, ਆ ਕਪਿਸ਼ ਆ, ਆ ਦਮੂ ਆ ਜੀ। ਚੈੱਕ ਕਰੋ ਮਿੱਤਰਾਂ, ਕੁੜਤਾ ਹੈ। ਆ ਲੈ,
ਸਿੰਘ
ਓਏ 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 ਕੇ ਓਏ ਓਏ, ਗੱਜ ਵੱਜ ਕੇ ਬੋਲ ਪਟਾਟਾਟਾ। ਦੁਬਾਰਾ ਲਾ ਦੇ ਵੇ। ਓਏ ਓਏ ਓਏ, ਲਾ ਦਈਏ, ਪਾ ਦੇ ਪਟਾਈਆ, ਪਾ ਪਾ।
ਖੁੱਲਾ ਹੀ ਆ।
ਆ ਦੇਖੋ ਜੀ, ਜਾਣ ਦੇ,
ਚੱਲ ਕਿਹਦਾ ਛਿੱਲਣ ਦੇ
ਬਸ ਬਸ,
ਅਮੂ ਰੱਖ ਦੀ,
ਉਹ ਚੱਲ,
ਟੈਨਸ਼ਨ ਨਾ ਲੈ।
ਇੱਧਰ ਲੈ ਗਿਆ,
ਉਹ ਡਰਦਾ
ਓਏ ਨੇੜੇ ਲੈ ਗਿਆ, ਓਏ ਨੇੜੇ ਲੈ ਗਿਆ,
ਓਏ ਉੱਤੇ ਰੱਖ ਮਾੜਾ ਨਾਲ ਹੀ ਰੱਖ।
ਉਹ ਚੱਲ।
ਚੱਲ ਰੱਖ ਦੇ।
ਡਰਦਾ ਕਿਉਂ ਆ ਸਿੰਘ?
ਪਾਸੇ ਹੋ ਤਾਂ ਤੋ। ਉਹ ਜਾ ਯਾਰ, ਗੱਲ ਹੀ ਨਹੀਂ ਬਣੀ, ਇਹਨਾਂ ਨੇ ਭੋਰ ਹੀ ਦਿੱਤੀ। ਚੱਲਿਆ ਨਹੀਂ ਚੰਗੀ ਤਰ੍ਹਾਂ, ਡਰ ਵਾਲਾ ਨਾ। ਓਏ ਰੁਕ ਜਾ, ਓਏ ਥੱਲੇ ਰੱਖ। ਓਏ ਲੱਗੀ।
ਓ ਬੱਲੇ, ਓਏ ਆ ਕੀ ਸੀ ਯਾਰ? ਓਏ ਭੱਜ ਲਈ। ਓਏ ਥੱਲੇ ਰੱਖ ਦੇ, ਭੱਜ ਲਾ।
ਓਏ ਓਏ ਆ ਕੀ ਕਰਦਾ ਸਾਲਾ? ਓਏ ਉਧਰ ਦੇਖ।
ਸਾਲਾ ਪਰ ਓ ਤੇਰਾ ਭਲਾ ਹੋਏ। ਓ ਬਾਬੇ ਹੁਣ ਆਇਆ ਸਵਾਦ ਤਾਂ ਹੁਣ ਆਇਆ। ਓਏ ਓਏ ਧਿਆਨ ਨਾਲ। ਓਏ ਇੱਕ ਹੋਰ ਲਿਆਓ ਪਲੰਬਰ ਜਿਹਾ।
ਆ ਲੱਖ ਨਹੀਂ।
ਓਏ ਦੇਖ ਕੇ ਦੇਖ ਕੇ ਚਲਾਈ, ਦੇਖ ਕੇ ਚਲਾਈ, ਛੱਡ ਨਾ ਦੇਈਂ। ਓਏ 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 ਬਚ ਗਿਆ ਤੂੰ ਸਾਲਾ, ਬਚ ਗਿਆ। ਓਏ ਓਏ ਮਗਰ ਦੇਖ। ਓਏ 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 ਜਾ, ਫੁੱਸ ਹੋ ਗਿਆ। ਓਏ ਇਹਦੇ ਫੁੱਸ ਹੀ ਜਾਂਦੇ। ਸਾਡਾ ਕੱਪੂ ਆ ਜਿਹੜਾ, ਉਹਦੇ ਪਟਾਕੇ ਫੁੱਸ ਹੀ ਜਾਂਦੇ ਆ।
ਓ ਮੈਂ ਕਿਹਾ ਯਾਰ ਬੇਲੀ ਬੰਨ ਬੰਨ ਟੋਲੀਆਂ।
ਓਏ ਪਰੇ ਹੋ ਜਾ। ਓਏ ਆ ਕੀ ਕਰਤਾ ਸਾਲੇ? ਲੰਮੀ ਪਾਤੀ, ਲੰਮੀ ਪਾਤੀ ਉਹਨੇ।
ਸਾਲੇ ਨੂੰ ਲੈਣ।
ਇਹਨੂੰ ਪਤਾ ਨੀ ਲੱਗਣ ਦੇਣਾ। ਓਏ ਸੱਟ ਦੇ।
ਉਹ ਭੈਣ ਚੋ, ਹੱਥ ਜੀ ਵੱਟ ਗਿਆ।
ਓਏ ਉਹ ਤੇ ਹੋਰ ਨਾ ਪੰਗੇ।
ਉਹ ਭੈਣ ਦੇ ਲੋੜੇ, ਹੱਥ ਜੀ ਵੱਟ ਗਿਆ। ਕਾਂਡ ਹੋ ਗਿਆ ਬਾਬਿਓ, ਬਾਬਿਓ ਕਾਂਡ ਹੋ ਗਿਆ।
ਓਏ ਓਏ ਇੱਧਰ ਦੇਖ। ਓਏ ਹੱਥ ਹੱਥ ਲਾ ਲਿਆ ਨੇ, ਆ ਦੇਖ, ਹੱਥ ਤੇ ਮਰਾ ਲਿਆ ਲੋੜੇ ਨੇ। ਓਏ ਆ ਦੇਖ, ਬੰਦੇ ਨੇ ਨਾ ਉਹਦਾ ਉਹਨਾਂ ਵੱਲ ਬੰਬ ਸਿੱਟਣ ਲੱਗਾ, ਪਰ ਉਸ ਤੋਂ ਪਹਿਲਾਂ ਹੱਥ ਤੇ ਓਏ ਛਿੱਲ ਕੇ ਕਰਿਆ ਕਰ ਬਾਊ। ਦੇਖੋ ਕਿੰਨੀ ਵੱਜ ਗਈ, ਦੇਖ ਕਿੰਨੀ ਵੱਜ ਗਈ।
ਛਿੱਲ ਕੇ ਤਾਂ ਜਲਦੀ ਹੋ ਜਾਂਦਾ।
ਇਹਨੇ ਨਾ ਆਹ ਲక్ష్ਮੀ ਬੰਬ ਜਿਹੜਾ ਉਹਨਾਂ ਵੱਲ ਸਿੱਟ ਕੇ ਲੱਗਾ, ਛਿੱਲ ਕੇ ਸਿੱਟਣ ਲੱਗਾ ਸੀ। ਨਹੀਂ ਵੀਰੇ, ਛਿੱਲ ਕੇ ਟਾਈਮ ਲਾਉਂਦੀ ਹੈ ਥੋੜਾ ਜਿਹਾ। ਜੇ ਛਿੱਲ ਲਈਏ ਮਾੜੀ ਸਿੱਧਾ ਕਰੀਏ ਤਾਂ ਡਾਇਰੈਕਟ ਸਿੱਧੀ ਵੱਜਦੀ ਆ। ਹੁਣ ਕੱਪੂ ਆਪਣਾ ਰਾਕੇਟ, ਕੱਪੂ ਆਪਣਾ ਰਾਕੇਟ ਚਲਾਉਣ ਲੱਗਾ ਵਾ, ਦੇਖੋ।
ਸਿੱਧਾ ਰੱਖ।
ਪਰੇ ਹੋ ਜਾ ਓਏ।
ਮੁੰਡੇ ਡਰਦਾ ਕਿਉਂ ਐ? ਉਹ ਸਿੰਘ ਡਰਦਾ ਕਿਉਂ ਐ?
ਸਿੰਘ ਫੁੱਸ ਗਿਆ ਤੇਰਾ। ਸ਼ੂ ਆਏ ਹਾਏ। ਓਏ ਚੋਨੇ ਕਿਵੇਂ ਆ?
ਹੈਪੀ ਲੋਹੜੀ।
ਓਏ ਕਿਵੇਂ ਆ ਚੋਨੇ? Happy Lohri.
ਉਹ ਦੰਦੀ ਕਾ ਤੋਂ ਮਾਰਦਾ ਕ੍ਰਿਸ਼ਨਾ?
ਸਾਲਾ ਕੁੱਤੇ ਵਾਲੀਆਂ ਹਰਕਤਾਂ ਕਰਦਾ। ਓਏ ਇਹਨੇ ਹੱਥ ਤੇ
ਭਾਜੀ ਬੜੇ ਦਿਨੋਂ ਬਾਅਦ। ਉਹ ਪਾਗਲ ਆ ਯਾਰ ਕ੍ਰਿਸ਼ਨਾ, ਫੁੱਦੂ ਹਰਕਤਾਂ ਯਾਰ ਤੇਰੀਆਂ।
ਬਹੁਤ ਟਾਈਮ ਬਾਅਦ ਇਹ ਸਾਡੇ ਸਕੂਲ ਦਾ ਅੜੀ ਆ, ਬਹੁਤ ਟਾਈਮ ਬਾਅਦ ਮਿਲਿਆ ਵਾ ਹੁਣ।
ਦਿਖਾਈ ਵੀਡੀਓ ਯਾਰ।
ਉਹ ਬੜੀ ਘੈਂਟ ਬਣੀ ਆ। ਫਟੂਗਾ ਇਹ, ਫਟੂਗਾ।
ਮੈਂ ਨਾਚੂੰਗਾ ਸਾਰੀ ਰਾਤ ਸੱਜਣਾ।
ਫਿਰੇ ਸਾਡੀ ਮੌਤ ਨੱਚਦੀ ਵਿੱਚ ਵੀ ਨੱਚਦਾ ਸਾਧ ਕੋਈ ਡੇਰੇ।
ਸੀ ਲਾਉਣ ਵੇਲੇ ਬੜਾ।
ਓਏ ਭਈਆ, ਬੰਦਾ ਥੋੜਾ ਨਾ, ਓਏ ਥੋੜਾ ਕਰਾਏਗਾ ਬਾਬੇ, ਪਟਾਸ ਚਲਾ ਰਿਹਾ, ਪਰ ਡਰ ਤਾਂ ਲੱਗਦਾ ਹੀ ਅਕਸਰ, ਭੈਣ ਮੂੰਹ ਹੱਥ ਪੁੱਟ ਪੁੱਟ ਗਿਆ ਤਾਂ। ਓਏ ਚੱਪਲਾਂ ਰਹਿ ਗਈਆਂ, ਚੱਪਲਾਂ ਮੇਰੀਆਂ ਇੱਥੇ, ਮੈਂ ਉੱਥੇ ਵੀਡੀਓ ਹੁਣ ਮੈਨੂੰ ਨਹੀਂ ਪਤਾ ਲੱਗ ਰਿਹਾ ਸੀ। ਬਹੁਤ ਬੁਰਾ ਹਾਲ ਕਰਤਾ ਅਮੂ ਨਾ, ਪਟਾਸ ਲੈ ਕੇ ਪਿੱਛੇ ਪੈ ਗਿਆ ਸੀਗਾ, ਜੋ ਕਿ ਮੈਨੂੰ ਉੱਥੇ ਤੱਕ ਭੱਜਣਾ ਪਿਆ। ਉਹ ਜ਼ਿਆਦਾ ਰਿਵਰਸ ਹੀ ਲੈ ਗਿਆ, ਰਿਵਰਸ ਹੀ ਲੈ ਗਿਆ, ਰਿਵਰਸ ਟੋਨ ਚ ਪੈ ਗਿਆ ਇਹ।
ਸ਼ੁਰਲੀ ਚਲਾ ਰਹੀ ਸ਼ੁਰਲੀ।
ਓਏ ਪਾਸੇ ਹੋਇਆ, ਲਾਂਚ ਹੋ ਜਾ। ਕਿੰਨਾ ਕਰੇ ਵੜ ਗਈ ਗੱਡੀ 'ਚ ਵਾਰਤੀ ਬੇਵਕੂਫਾ। ਜਿਆਦੇ ਕੋਈ ਫਨੀ ਮੂਮੈਂਟ ਲੈ ਲਈਏ।
ਸਹੀ ਗੱਲ।
ਓਏ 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 ਓਏ, ਆ ਬੰਦੇ ਨੇ ਛਿੱਤਰ ਖਾਣੇ ਆ ਬਾਬੇ। ਬਹੁਤ ਡੇਂਜਰਸ ਪਰਸਨ ਮੇਰੇ ਨਾਲ ਜਿਹੜਾ, ਮੈਂ ਨਾਲ ਨਹੀਂ ਹੋ ਸਕਦਾ ਇਹਨਾਂ ਦੇ, ਬਹੁਤ ਡੇਂਜਰਸ ਆ। ਕੋਈ ਇੱਧਰ ਨੂੰ ਰੋੜ ਦਿੰਦਾ, ਕੋਈ ਉੱਧਰ ਨੂੰ ਰੋੜ ਦਿੰਦਾ, ਕੀ ਦੱਸਾਂ ਹੁਣ ਇਹਨਾਂ ਦਾ। ਇੱਕ ਨੇ ਤਾਂ ਮੇਰੇ ਨਾਲ ਜਦੋਂ ਮਿਲਿਆ ਵਾ, ਆਹ ਦੇਖੋ ਸਾਲੇ ਨੇ ਦਾਗ ਕਿੱਦਾਂ ਦਾ ਦਿੱਤਾ, ਸਾਲਾ ਅੱਧੀ ਦੰਦੀ ਵੱਢ ਗਿਆ ਭਰਾਵਾ, ਕੁੱਤਿਆਂ ਵਾਂਗੂ ਹਲਕ ਕੇ ਪਿਆ ਇੰਨਾ। ਹਟ ਜਾ, ਕੁੱਤਿਆਂ ਵਾਂਗੂ ਹਲਕ ਕੇ ਪਿਆ ਇੰਨਾ। ਤੇ ਆਹ ਦੇਖ ਲਓ, ਆਹ ਚੀਜ਼, ਆਹ ਸਾਰੀ ਚੀਜ਼ ਖਰੋਚਤੀ ਉਹਨੇ ਬੇਵਕੂਫ ਨੇ। ਉਹ ਦਿਖਾਵਾਂ ਕੌਣ ਆ ਬੇਵਕੂਫ? ਆਹ ਟੋਪੀ ਵਾਲਾ ਬੰਦਾ, ਆਹ ਟੋਪੀ ਵਾਲਾ ਬੰਦਾ ਬਾਬਿਓ। ਉਹ ਸਾਲੇ ਦਾ ਮਿਲਣ ਦਾ ਤਰੀਕਾ ਦੇਖ ਲਓ, ਅੱਧੀ ਧੌਣ ਭੈਣ ਦੇ ਲੋੜੇ ਨੇ ਖਿੱਚਤੀ ਆ। ਇਹਨਾਂ ਨਾਲ ਜੁਆਇਨ ਹੋਣ ਦਾ ਮਜ਼ਾ ਤਾਂ ਆਉਂਦਾ, ਬਟ ਇਹ ਜ਼ਿਆਦਾ ਪੰਗੇ ਬਹੁਤ ਲੈਂਦੇ ਆ। ਇਹ ਕਿੱਥੋਂ ਆਇਆ ਸੀ ਓਏ ਆਹ ਵਾਲਾ ਪਟਾਕਾ?
ਦਮੂ ਦੇ ਹੱਥ ਤੇ ਲੱਗ ਗਈ।
ਕੁਛ ਨਹੀਂ ਹੋਇਆ।
ਓ
ਨਮਸਤੇ। ਪਹਿਲਾ ਪਟਾਕਾ ਫੜਿਆ ਜੇ,
ਉਹ ਨਹੀਂ ਹੁੰਦੀ, ਗੋਲੀ ਨਹੀਂ ਹੁੰਦੀ, ਗੋਲੀ ਨਹੀਂ ਹੁੰਦੀ, ਉਹ ਵੱਜੀ ਬਸ।
ਪਹਿਲੇ ਪਟਾਕੇ 'ਚ ਹੱਥ ਪਟਵਾ ਲਿਆ ਨੇ।
ਨਹੀਂ, ਉਹ
ਹਾਂ, ਤੂੰ ਪੰਪ ਦੇ ਦੇ ਦੋ ਹੋਰ।
ਉਹ ਅੱਗ ਲਾਈ ਆ, ਅੱਗ ਲਾ ਰਿਆਂਗੇ।
ਇਹ ਪੈਟਰੋਲ ਪਾ ਰਿਹਾ ਵਿੱਚ ਸ਼ੁਭ ਆਪਣਾ।
ਉਹ ਡਾਕਾ ਲੱਗ ਰਿਹਾ ਨਹੀਂ ਡਿੱਗੀ ਪਟਾਕਾ।
ਉਹ ਭਰਾਵਾ ਫਲੈਸ਼ ਆ, ਇੱਧਰ ਕਰ।
ਓਏ ਇੱਧਰ ਦੇ।
ਇਹੀ ਸੀਗਾ ਆ ਜਿਹੜਾ ਹੱਡ ਬੜੀ ਤੈਂਸ ਵਾਲੇ ਨੇ ਮੇਰੇ ਇੱਥੇ ਦਾਗ ਲਾਤਾ। ਆਹ ਦੇਖ ਲੈ, ਆਹ ਜਗ੍ਹਾ ਤੇ ਕੁੱਤਿਆਂ ਵਾਂਗੂ ਵੱਢ ਕੇ ਖਾ ਗਿਆ ਇੱਕ ਮਹੀਨਾ। ਸਾਰੀ ਧੌਣ ਦਾ ਬੁਰਾ ਹਾਲ ਕਰਤਾ। ਮੇਰੇ ਹੋ ਗਿਆ, ਇੱਕ ਹੋਰ ਦੋ ਤਿੰਨ ਇਹਦਾ ਵੀ ਆ। ਇਹ ਤਾਂ ਚੱਲ ਘਰਦਿਆਂ ਦਾ ਬਚ ਗਿਆ ਹੁਣ। ਓਏ ਓਏ ਉਧਰ ਨਾਰ ਚੱਲੂਗਾ, ਧਿਆਨ ਨਾਲ ਬਾਬੇ। ਐਕਸਪੈਰੀਮੈਂਟ ਬਹੁਤ ਕੂਲ ਹੋ ਰਿਹਾ, ਮਜ਼ਾ ਆ ਰਿਹਾ ਵਾ। ਤੇਰੇ ਫੋਸੇ ਬੰਬ ਤੂੰ ਵੀ। ਉਹ ਦੇਖੀ ਹੁਣ ਚੱਲੂਗਾ, ਬਹੁਤ ਖਤਰਨਾਕ ਚੱਲੂਗਾ। ਨਾਲ ਉੱਟਣਾ ਵੀ ਬੜਾ ਪਟਾਕੇ ਦਾ। ਉਹ ਲੈ ਖਲਾਰੇ ਪੈਂਦੇ ਆ ਨਾ ਬਾਬੇ। ਓਏ ਐਚ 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 ਲਿਆ ਓਏ, ਐਚ ਐਚ ਇਹਦੇ ਚ ਲਿਆ ਕੇ ਇਹਦੇ ਚ ਓਏ, ਇਹਦੇ ਚ ਓਏ, ਚਲਾ ਦੇ, ਚਲਾ ਦੇ ਓਏ। ਓਏ ਰੁਕ ਜਾ ਓਏ, ਪਾਗਲ ਆ ਯਾਰ ਤੂੰ ਓਏ। ਬਾਬੇ ਉਹ ਚੈੱਕ ਕਰੋ, ਬੰਦਾ ਐਕਸਪੈਰੀਮੈਂਟ ਬਹੁਤ ਕੂਲ ਕਰਦਾ ਵਾ। ਚੱਲ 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 ਚੱਲ, ਜਾਣ ਦੇ। ਆਲ ਤੂੰ ਚਲਾ ਤੂੰ ਬਾਈ, ਮਲਾ ਕੋ ਟਾਲ ਤੂੰ ਬਾਈ। ਥੋੜਾ ਕੁ ਉੱਠਿਆ। ਬੰਦ ਉਹ ਕਰ ਦੇ। ਇਹ ਜ਼ਿਆਦਾ ਪਾਟੂਗਾ, ਟੁੱਟੂਗਾ। ਉਹ ਲਾਲ ਹੋ ਗਿਆ ਪੂਰਾ। ਓ ਸਵਾਦ ਤਾਂ ਹੁਣ ਆਇਆ ਓਏ।
ਓਏ ਰੁਕ ਜਾ,
ਓਏ ਲਾਈਟਰ ਦੇ ਓਏ।
ਅਭੀ ਰੁਕ।
ਓਏ ਰੁਕ ਜਾ, ਰੁਕ ਜਾ, ਰੁਕ ਜਾ, ਲਾਲ ਹੋਊਗਾ।
ਓ ਯਾਰ ਬੇਲੀ ਬੰਨ ਬੰਨ ਟੋਲੀਆਂ।
ਓ ਹੁਣ ਜ਼ਿਆਦਾ ਕੋਈ ਨਹੀਂ ਹੋਇਆ ਕਿਉਂਕਿ ਸਹਿਣ ਲੱਗ ਗਿਆ ਥੋੜਾ ਜਿਹਾ।
ਓਏ ਕੁਛ ਨਹੀਂ ਹੋਇਆ ਹੁਣ।
ਉਹ ਵਾਈ ਪੂਰੀ ਕ੍ਰੇਜ਼ੀ ਆ।
How are you?
ਪਟਾਕੇ ਲਗਭਗ ਮੁੱਕ ਚੁੱਕੇ ਸਾਰੇ, ਰੌਕਟ ਵੀ ਹੋ ਗਏ, ਆਹ ਨਿੱਕੇ ਮੋਟੇ ਬਚ ਗਏ ਆ। ਸਾਰਾ ਪੈਸਾ ਵਸੂਲ ਕੀਤਾ ਜਾ ਰਿਹਾ ਓਏ।
Popper ਮਾਰ।
ਬਾਈ ਦੱਸ ਕੇ ਨਹੀਂ ਫੋੜਦੇ। ਦਮੂ ਦੇ ਹੱਥ ਤੇ ਵੱਜ ਚੁੱਕੀ ਆ, ਉਹਦੀ ਮੰਮੀ ਉਹਨੂੰ ਬੋਲ ਰਹੀ ਆ। ਉਹਨੇ ਕੀ ਕੀਤਾ ਕਿ ਹੱਥ 'ਚ ਪਟਾਕਾ ਚਲਾਉਣ ਦੀ ਕੋਸ਼ਿਸ਼ ਕੀਤੀ ਸੀਗੀ।
ਸਵਾਦ ਨਹੀਂ ਆ ਰਿਹਾ ਇਹ ਚ। ਪਤਲੀ ਦੀਵਾਲੀ ਬਹੁਤ ਵਧੀਆ ਜਾ ਰਹੀ ਆ।
ਉਧਰ ਲੜਾਈ ਹੋ ਗਈ।
ਓਏ ਲੈ, ਇੱਧਰ ਲੜਾਈ ਹੋ ਗਈ, ਬਹਿਸ ਵਸਾਈ ਹੋ ਗਈ। ਓਏ ਨਾ ਰਾਜੀਨਾਮਾ ਕਰ ਲੈ ਸਾਲੇ, ਲੜ ਤਾਂ ਲੋ, ਲੜ ਤਾਂ ਲੋ, ਰਾਜੀਨਾਮਾ ਕਾਹਦਾ ਹੋ ਗਿਆ ਤੁਹਾਡਾ?
ਕਹਿੰਦੇ ਗਲਤੀ ਆ ਬੰਦੇ
ਗਲਤੀ ਦਾ ਮੰਨ। ਹਾਂ, ਮੇਰੀ ਗਲਤੀ।
ਨਿੱਕੀ ਮੋਟੀ ਲੜਾਈ ਹੁੰਦੀ ਆ, ਇੱਕ ਦੂਜੇ ਨੇ ਬੰਬ ਚਲਾਤਾ। ਇਹਦੀ ਮੰਮੀ ਜ਼ਿਆਦਾ ਇਹਨੂੰ ਬੋਲਦੀ ਆ, ਦੇਖੋ ਚੈੱਕ ਕਰੋ।
ਕਾ ਤੋਂ ਮੈਨੂੰ ਕਾ ਤੋਂ ਬੋਲਣਾ ਲੈ, ਕਹਿੰਦੇ ਜੀ ਦਵਾਈ ਲਗਾ ਲਾ, ਚਿੰਤਾ ਕਰਦੀ ਅਗਲੀ।
ਚੱਲ ਚਿੰਤਾ ਕਰਦੀ ਆ। ਪਹਿਲਾਂ ਹੀ ਬੰਬ ਇਹਨੇ ਟਰਾਈ ਕੀਤਾ ਕਿ ਇਹਨਾਂ ਦੇ
ਤੁਹਾਡੀ ਤੁਹਾਡੀ ਮਾਵਾ ਨਹੀਂ ਕਰਦੀ, ਸਾਡੀ ਗਲਤੀ ਆ।
ਫੋਨ ਦੇ, ਫੋਨ ਦੇ।
ਪਹਿਲਾ ਬੰਬ ਚਲਾਉਣ ਲੱਗਾ, ਕਪਿਸ਼ ਨੂੰ ਨਾਲ ਸਿੱਟਣ ਲੱਗਾ ਸੀ। ਉਸ ਤੋਂ ਪਹਿਲਾਂ ਉਹਨੂੰ ਕਿਹਾ ਲੜੀ ਲਾ ਕੇ ਲਾ ਲਾ, ਕਹਿੰਦਾ ਲੜੀ ਲਾ ਕੇ ਨਾ ਮਿੰਟ ਚ ਫੁੱਟੂਗਾ। ਪਤਾ ਲੱਗ ਗਿਆ ਇਹਨੂੰ ਕਿਹੜਾ ਮਿੰਟ ਆ ਤੇ ਕਿਹੜਾ ਲੇਟ ਆ। ਚੈੱਕ ਕਰ ਲਓ ਹੁਣ ਪੱਟੀਆਂ ਬੰਦਾ ਫਿਰਦਾ ਹੀ।
ਫਿਰ ਕੀ ਹੋਇਆ, ਹੁੰਦਾ ਰਹਿੰਦਾ। ਮੇਰੇ ਤੇ ਵੈਸੇ ਹੀ ਗ੍ਰਹਿ ਦੀਵਾਲੀ ਤੇ ਭਰਾਵਾ, ਛੋਟੇ ਹੁੰਦੇ ਚੱਕਰੀ ਫੁੱਟ ਗਈ ਸੀ, ਫਿਰ ਅਨਾਰ ਫੁੱਟ ਗਿਆ ਸੀ। ਤੈਨੂੰ ਪਤਾ ਹੀ ਆ, ਜੱਟਾਂ ਦਾ ਗ੍ਰਹਿ ਹੁੰਦਾ ਹੀ ਆ, ਜੱਟ ਨਹੀਂ ਪਰਵਾਹ ਕਰਦੇ।
ਚੰਡ ਨਹੀਂ ਮਾਰਨੀ, ਚਪੇੜ ਮਾਰਨੀ ਆ।
ਕ੍ਰਿਸ਼ਨਾ ਆ, ਯਾਦ ਕਰ।
ਚਲੋ ਚਲੋ,
ਕ੍ਰਿਸ਼ਨਾ ਆ ਸਾਲਾ।
ਹੱਥ ਨਹੀਂ ਲਾਣਾ, ਸਿਰ ਪਾੜੋ।
ਗਲਤੀ ਕੀਤੀ ਆ ਨਾ ਸਾਲਿਆ।
ਗਲਤੀ ਗੁਲਤੀ ਮਾਫ ਕਰੋ
ਕਿਆ ਮਾਫ ਕਰਨਾ ਮੂੰਹ।
ਬਾਬੇ। ਕੰਟੈਂਟ ਮਿਲ ਗਿਆ, ਲੜਾਈ ਹੋ ਸਕਦੀ ਹੈ, ਆਪਣਾ ਕੀ, ਆਪਾਂ ਸਵਾਦ ਲਵਾਂਗੇ ਫਿਰ ਹਟਾ ਦਾਂਗੇ, ਇਹ ਤਾਂ ਚੱਲਦਾ ਵਾ।
ਪਤਾ ਮੈਨੂੰ, ਲੇਕਿਨ ਮੰਮੀ ਨੂੰ ਨਹੀਂ ਦੱਸਣਾ ਯਾਰ। ਓਏ ਨਹੀਂ ਸਾਲਿਆ।
ਥੋੜੀਆਂ ਘਰ ਦੀਆਂ ਗੱਲਾਂ ਹੋ ਰਹੀਆਂ ਇਹਨਾਂ ਦੀਆਂ, ਥੋੜਾ ਲੜਾਈ ਬਾਜੀ 'ਚ ਇਹਨੂੰ ਮੈਂ ਪਾਸੇ ਕਰ ਰਿਹਾ, ਬਟ ਹੋ ਨਹੀਂ ਰਹੇ। ਆਪਾਂ ਕੀ ਕਰਿਆ, ਆਪਣਾ ਇੰਜੋਏ ਕਰਦੇ ਆ। ਇਹਨਾਂ ਦਾ ਕੀ ਹੈ, ਦੋ ਕੁ ਮਿੰਟ ਬਾਅਦ ਸਲਾਹ ਸ਼ੁਰੂ ਹੋ ਜਾਣੀ ਆ, ਉਹਨੇ ਮੋਮੋਸ ਖਵਾ ਦੇਣੇ ਆ, ਉਹਨੇ ਉਹਨੂੰ ਦੇਣੇ ਆ ਇੱਕ ਦੂਜੇ ਦੇ, ਬਸ ਇਹਨਾਂ ਹੁੰਦਾ ਰਹਿੰਦਾ। ਛੱਡੋ ਯਾਰ, ਤੁਹਾਨੂੰ ਮੈਂ ਸ਼ੁਭ ਦਿਖਾਣਾ। ਟੱਪੂ ਆਹ ਚੈੱਕ ਕਰੋ ਬਾਬਿਓ, ਉਹ ਤੇਰੀ ਭੈਣ। ਓਏ ਆਹ ਚੈੱਕ ਕਰ, ਇਹਨੇ ਇਹਨੇ ਇਸ ਤਰ੍ਹਾਂ ਬੰਦੇ ਨੇ ਲਾਇਆ ਸਿਰਾ, ਮਾਂ ਭੈਣੇ ਕਰਕੇ ਰੱਖੀ ਹੋਈ ਹੈ ਇਹਦੀ।
ਐ ਨਹੀਂ ਕਰ
ਕਿਹੜਾ ਵੀ ਸੀ ਕਲੈਂਬਰ, ਇਹਨਾਂ ਦਾ ਕੋਈ ਕੰਮ ਕੁਮ ਚੱਲਦਾ, ਇਹਨੇ ਘਰ ਲਈ ਰੱਖਿਆ ਸੀਗਾ। ਚੱਲ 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 ਚਲਾਨ ਦੇ। ਫੇਰ ਬਹਿਸ ਵਸਾਈ ਹੋਣ ਲੱਗੀ ਯਾਰ।
ਨੀ ਐ ਹੱਥਾਂ ਦੇ ਵਿੱਚ ਨੀ
ਪੰਗਾ ਨਾ ਲਿਓ, ਬੰਦਾ ਡੇਂਜਰਸ ਆ
ਤੇਰਾ ਸੁਰਮਾ ਪਾਉਣੀ ਐ ਤੂੰ ਅੱਖਾਂ ਦੇ ਵਿੱਚ ਨੀ।
ਅੰਦਰ। ਆ ਕੀ ਸੀਗਾ ਜਿਹੜਾ ਦਿਖਾਇਆ?
ਟਿੱਕੀ ਸ਼ਾਰਟ ਪੈ ਜਾ ਲੱਗਿਆ।
ਮੈਂ ਡਿੱਗੀ ਚੋਂ ਸ਼ਾਟ ਲੈ ਕੇ ਆਨਾ ਵਾ, ਮੈਂ ਲੈ ਕੇ ਆਨਾ ਵਾ। ਡਿੱਗੀ 'ਚ ਦੋ ਤਿੰਨ ਪਟਾਕੇ ਰੱਖੇ ਸੀਗੇ, ਦੋ ਤਿੰਨ ਡੱਬੇ ਪਏ ਆ ਜਿਹੜੇ, ਬਾਕੀ ਤਾਂ ਸਾਰੇ ਫੂਕਤੇ ਆ। ਦੇਖਦੇ ਆ ਬਾਬੇ ਦੀ ਚੜ੍ਹਦੀ ਕਲਾ ਨਾਲ ਮੈਂ ਬਚਿਆ ਹੋਇਆ ਵਾਂ। ਬਸ ਇੱਕ ਇੱਕ ਮੇਰੇ ਵੀਰ ਨੇ ਬਾਹਲਾ ਪਿਆਰ ਵੰਡਿਆ, ਪਹਿਲੀਆਂ 'ਚ ਹੀ ਸਾਲੇ ਨੇ ਮੈਨੂੰ ਕੰਡ ਹੀ ਲਿਆ ਪੂਰਾ ਆਹ ਚੀਜ਼। ਹੁਣ ਜਦੋਂ ਯਾਰ ਦਰਦ ਤਾਂ ਹੁੰਦੀ, ਚਲ ਮਾੜਾ ਮੋਟਾ, ਫਿਰ ਵੀ ਸਾਲੇ ਨੇ ਬੜੀ ਹਰਕਤ ਬੜੀ ਗੰਦੀ ਕੀਤੀ ਇਹਨੇ, ਕ੍ਰਿਸ਼ ਨੇ ਥੋੜਾ ਵਿਗੜ ਚੁੱਕਾ। ਕਹਿੰਦੇ ਸ਼ਾਟ ਵੱਡੇ ਚਲਾਣੇ ਆ ਵਾਲੇ, ਪਤਾ ਨਹੀਂ ਕਿਹੜਾ, ਮੈਂ ਤਾਂ ਪਟਾਕਿਆਂ ਦਾ ਨਾਮ ਵੀ ਭੁੱਲ ਗਿਆ ਕਿਹੜੇ ਕਿਹੜੇ ਹੁੰਦੇ ਆ। ਆ ਲੈ ਓਏ, ਆ ਲੈ ਬ੍ਰਦਰ।
ਐਂਡ ਕਰ ਲਈਏ ਦੀਵਾਲੀ ਦਾ ਹੁਣ।
ਦੀਵਾਲੀ the and ਇਹਦੇ ਨਾਲ ਹੋਊਗਾ, ਦੇਖਦੇ ਆ ਲੱਖ ਪਾ ਕੇ, ਮਤਲਬ ਕਿਸੇ ਨਾਲ ਕੋਈ ਨੁਕਸਾਨ ਨਾ ਹੋਵੇ ਤਾਂ ਬਹੁਤ ਚੰਗਾ ਵਾ। ਆਹ ਦੇਖ ਲਓ, ਪੰਗੇ ਲੈਣ ਦੀ ਆਦਤ ਆ।
ਓਏ ਪੁੱਠਾ ਰੱਖਿਆ। ਓਏ
ਓਏ
ਓ ਚੱਲਿਆ ਹੀ ਨਹੀਂ।
ਓਏ ਫੋਸ ਕਰਤਾ।
ਲਾ ਦੇ ਅੱਗੋਂ ਨੂੰ ਦੇਖ ਲੈ। ਓਏ ਓਏ
ਬਾਪੋ
ਬਾਪੋ ਓਏ ਹਿੰਮਤ ਆ ਤਾਂ ਬਹਿ ਤੇ ਬਹਿ, ਉਹਨੂੰ ਕਹ ਬਹਿ ਹੁਣ। ਉਹ ਦੇਖ ਅੱਗੋਂ ਹੀ ਅੱਗ ਆਣੀਆਂ। ਓ ਜਾ ਯਾਰ। ਓਏ ਬਚ- ਕੋਈ ਨਹੀਂ ਬਚਿਆ ਹੁਣ।
ਵੱਡਾ ਸ਼ੋਰ
ਨਹੀਂ, ਉਹਦੇ ਇਲਾਵਾ ਦੂਜੇ ਨਿੱਕੇ ਮੋਟੇ ਸਾਰੇ ਹੀ ਚੈੱਕ ਕਰੋ ਮਿੱਤਰੋ।
ਉਧਰ ਚੈੱਕ ਕਰ।
ਭਾਈ ਉਹ ਦੇਖੀ, ਉਹ ਦੇਖੀ ਮੈਂ ਪੈਸਾ ਬਰਬਾਦ ਆ। ਤੁਹਾਨੂੰ ਜਨਾਨੀ ਇੱਕ ਮਿਲ ਜੇਗੀ ਨੱਚਣ ਨੂੰ। ਉਹ ਤੇਰੀ ਭੈਣ ਆ, ਇੱਕ ਜਨਾਨੀ ਮਿਲ ਜੇਗੀ ਤਾਂ ਨੱਚਣ ਨੂੰ ਵਿੱਚ ਐਂਟਰਟੇਨ ਕਰਨ ਵਾਸਤੇ ਅਸੀਂ ਵੀ ਬਣਾਈ ਸੀਗੀ। ਆ ਤਾਂ ਫ੍ਰੀ ਪੈਸਿਆਂ 'ਚ ਗਈ ਆ।
मेरे तुम्हारे सबके दिए है।
Happy Diwali. ਉਹ ਦੇਖੋ ਰੀਅਲ ਦੀਵਾਲੀ ਦਾ ਬਾਹਰ। ਓਏ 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 ਓਏ, ਦੱਸ ਤਾਂ ਦਿਆ ਕਰੋ। ਅੰਨੀ ਦੇ ਉਧਰ ਪਟਾਕੇ ਨੀਚੇ ਆਣਾ ਸੀ ਮੈਂ। ਚੱਕ ਕੇ ਚੱਕ ਕੇ ਤਾਂ ਮਾਰ।
पूजा के बाल सड़ गए, पूजा के बाल सड़ गए, पूजा के बाल सड़ गए। देखा देखा तोता मैना।
ਕਿਸਕਾ ਫੋਨ ਆਇਆ? ਥੋੜੀ ਗੱਲ ਆ।
हमारे सारे सब्सक्राइबरों को Happy Diwali.
ਬਸ ਕਰਾ ਬਕਰਾ।
ਓਏ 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 ਓਏ, ਪੈਰ ਮੱਚਦਾ ਓਏ। ਆ ਕਿਹਨੇ ਸੁੱਟਿਆ ਓਏ? ਓਏ ਇਹਨੇ ਸੁੱਟਿਆ, ਓਏ ਇਹਨੇ ਸੁੱਟਿਆ।
ਹਮਾਰੇ ਸਭ ਹਮਾਰੇ ਪ ਪ ਪ ਪ ਪ ਸਬਸਕ੍ਰਾਈਬਰੋਂ ਕੋ Happy Diwali and
ਦੇ ਵੀਰ ਪਰੇ
ਤਾਲੂ।
ਪੈਰ ਤੇ ਸੁੱਟਤਾ ਅੰਨੀ ਦੇ ਨੇ। ਯੋ ਬ్రో, ਕੀ ਹੋ ਗਿਆ?
ਪਤਾ ਨਹੀਂ
ਮੈਟਰ ਹੋ ਗਿਆ ਇੱਧਰ, ਪਤਾ ਨਹੀਂ ਕਿਹੜਾ ਮੈਟਰ ਹੋ ਗਿਆ।
ਭਰਾ ਵੇ ਉਹਦਾ
ਮੈਟਰ ਹੋ ਗਿਆ, ਆਪਾਂ ਨੂੰ ਕੋਈ ਇੰਟਰਸਟ ਨਹੀਂ ਹੈ ਬਾਹਰਲਾ ਮੈਟਰ ਆਪਣੇ ਤੋਂ। ਤੇ ਰੀਅਲ ਕੰਟੈਂਟ ਦਿਖਾਉਂਦੇ, ਜੋ ਹੁੰਦਾ ਆਪਾਂ ਉਹ ਦਿਖਾਉਂਦੇ ਆ। ਇਹਨਾਂ ਦਾ ਕੋਈ ਮਾਮਲਾ ਨਹੀਂ ਸੀ ਕੋਈ, ਬਾਹਰੋਂ ਆਪਸ ਦੇ ਮੁੰਡੇ ਸੀ। ਅਸੀਂ ਤਾਂ ਮਾਹੌਲ ਦੇਖਣ ਗਏ ਸੀ ਕਿ ਹੋਇਆ ਕੀ ਆ। ਹੁੰਦਾ ਰਹਿੰਦਾ। ਜਿਹੜੇ ਆਪਸ ਸਾਡੇ ਦੋ ਮਿੱਤਰ ਲੜ ਰਹੇ ਸੀ, ਉਹ ਤਾਂ ਵੈਸੇ ਹਾਸੇ ਮਜ਼ਾਕ ਦੇ ਵਿੱਚ ਲੜ ਰਹੇ ਸੀ। ਜਿਹੜਾ ਇਹ ਮੈਟਰ ਹੋਇਆ ਸੀ ਉਹ ਨਹੀਂ ਪਤਾ ਕਿਹੜਾ, ਉਹ ਬਾਹਰਲਾ ਹੋਇਆ ਸੀ ਉੱਪਰ। ਪਰ ਸਵਾਦ ਲੈਣ ਲਈ ਆਪਾਂ ਨਿੱਕਾ ਜਿਹਾ ਕੰਟੈਂਟ ਵਿੱਚੋਂ ਪਾ ਹੀ ਲਿਆ ਵਾ। ਹਾਂ, ਇਹ
ਸੋਹਣਾ ਹੈ, ਸੋਹਣਾ ਲੱਗ ਰਿਹਾ ਮੈਂ।
ਸੋਹਣਾ ਤਾਂ ਹੈਗਾ ਹੀ ਆ ਕਾਕਾ ਤੂੰ। ਇਹ ਬੰਦਾ ਸਹੀ ਨਹੀਂ ਇਹ ਇਹ ਮੈਂ ਇਹਨੂੰ ਬੁਲਾਉਂਦਾ ਨਹੀਂ।
ਇਹ ਬੰਦੇ ਨਾਲ ਨਹੀਂ, ਮੈਂ ਨਾਰਾਜ਼ ਆ ਇਹ ਬੰਦੇ ਨਾਲ, ਸਾਰੇ ਨਾਰਾਜ਼ ਨੇ। ਕੋਕਾ ਤਾਰਿਆ ਆ ਦੇਖ, ਆ ਦੇਖ ਸਬੂਤ ਆ, ਮੰਮੀ ਮੇਰੀ ਪੁੱਛੂ ਕੌਣ ਮੇਰਾ ਕੋਕਾ ਤਾਰਿਆ ਸਾਰੇ।
ਆਂਦੇ ਸਾਰ ਆਂਦੇ ਸਾਰ ਇੱਥੇ ਕਿੰਨੇ ਹਲਕੇ ਆ? ਕੌਣ ਹਲਕੇ ਆ? ਆ ਦੇਖ ਮੇਰੇ ਵੀ ਕੋਕਾ ਪੈ ਰਿਹਾ, ਤੇਰੇ ਲੱਛਣ ਹੀ ਨਹੀਂ ਸਹੀ ਹੈਗੇ।
ਮੈਂ ਤੂੰ
ਆਂਦੇ ਇਹਨੂੰ ਘਰੇ ਲੈ ਕੇ ਜੇ, ਜ਼ਿਆਦਾ ਐਕਟਿੰਗ ਕਰ ਰਿਹਾ ਯਾਰ ਇਹ।
ਮੈਂ ਮੈਂ ਨਹੀਂ ਬੁਲਾਉਂਦਾ ਇਹਨੂੰ।
ਪਾਗਲ ਆ ਯਾਰ ਬੰਦਾ ਇਹ। ਚਲੋ ਘਰੇ ਜਾ ਕੇ ਕਰਦਾ, ਇੱਥੋਂ ਮਾਹੌਲ ਠੰਡਾ ਹੀ ਹੋ ਗਿਆ, ਹੁਣ ਦੇਖਦੇ ਆਂ।
ਚੁੱਪ ਕਰ।
ਸਕਾਈ ਸ਼ਾਟ ਸੱਚ ਰਹਿ ਗਿਆ ਸੀ ਲਾਸਟ ਵਾਲਾ, ਅਮੂ ਅਮੂ ਚਲਾਊਗਾ।
ਏਦਾਂ ਏਦਾਂ
ਅਮੂ ਰੁਕ ਜਾ, ਤਮੂ ਨੂੰ ਆ ਲੈਣ ਦੇ। ਚੱਲ ਵੀ ਚੱਲ।
ਦਮੂ ਓਏ ਬਾਬੇ, ਉਹ ਸਕਾਈ ਸ਼ਾਟ ਰਹਿ ਗਿਆ, ਉਹ ਲਾਸਟ ਸੀਗਾ, ਉਹ ਦੇਖਦੇ ਆ।
ਪਰੇ ਹੋ ਜਾ ਉੱਪਰ। ਓਏ ਚੁੱਪ, ਪਤਾ ਹੀ ਨਹੀਂ ਹੁੰਦਾ ਯਾਰ।
ਓਏ ਉੱਪਰ ਜਗ੍ਹਾ ਦੇਖ ਲੈ ਪਹਿਲਾਂ। ਇਹ it is last. ਓਏ ਆ ਕੀ ਇੱਥੇ ਫੁੱਟ ਗਿਆ ਤਾਂ ਸਪੀਡ ਹੀ ਬਾਲੀ ਹੈ, ਮੈਨੂੰ ਦਿਖਿਆ ਨਹੀਂ, ਮੈਨੂੰ ਲੱਗਾ ਨੀਚੇ ਫੁੱਟ ਗਿਆ, ਪਰ ਨਹੀਂ, ਉੱਪਰ ਜਾ ਕੇ ਹੋਇਆ ਸੀਗਾ। ਸਵਾਦ ਆ ਗਿਆ ਬਾਬਿਓ। ਇਹਨੂੰ ਪਤਾ ਨਹੀਂ ਕਿਹੜੇ ਦੌਰੇ ਪੈਂਦੇ ਆ।
ਮੈਂ ਚਲਾਣੇ ਪਟਾਕੇ ਹੋਰ, ਲਾਈਟਰ ਫੜਾਓ ਇੱਧਰ।
ਵੀਰੇ ਹਜੇ ਨਹੀਂ ਜਾਣਾ, ਤਾਂ ਬਾਰਾਂ ਨਹੀਂ ਵੱਜੇ ਹਲ ਤਾਂ ਸਾਢੇ ਦਸ ਹੋਏ ਆ।
ਅੱਛਾ, ਟਾਈਮ ਸਾਡੇ ਮੈਨੂੰ ਸੌਣ ਲੱਗੇ, ਮੈਨੂੰ ਇਦਾਂ ਲੱਗਾ ਗਿਆਰਾਂ ਬਾਰਾਂ ਵੱਜ ਚੁੱਕੇ ਨੇ, ਇੰਨਾ ਟਾਈਮ ਹੋ ਗਿਆ
ਲਾਈਟਰ ਦੇ ਇੱਧਰ।
ਹੈ ਹੀ ਨਹੀਂ
ਜੋ ਇੱਥੇ ਆ। ਮੇਰੇ ਨਹੀਂ ਨਹੀਂ, ਕਿਹਨੇ ਕਿਹਾ?
ਜਾ ਰਿਹਾ ਤੂੰ ਘਰੇ?
ਨਹੀਂ ਨਹੀਂ, ਹਜੇ ਥੋੜੀ ਜਾਊਂਗਾ।
ਜਾਓ।
ਦੀਪੂ। ਹੁਣ ਤਾਂ ਦਾੜੀ ਮੁੱਛ ਆ ਗਈ ਪੱਕੀ ਪਈ ਯਾਰ ਹਨਾ। ਚੱਲ ਮੁੱਛ
ਦੀਪੂ
ਇਹ ਪੁਰਾਣਾ ਸੀਗਾ ਤਾਂ ਮਤਲਬ ਇੱਥੇ ਨੇੜੇ ਤੇੜੇ।
ਕਿੱਥੇ ਮੇਰੀ?
ਹੁਣ ਦੇਖੋ ਜਵਾਕੜੀ ਵੱਡੇ ਹੋ ਗਏ।
ਆਏ
ਆਇਆ
ਕੁੜੀਏ
ਓਏ
ਤੂੰ ਕਰਾ,
ਪਾਣੀ ਦਾ
ਓਏ, ਤੂੰ ਮੇਨ ਸੀਨ ਬਣਾ ਹੀ ਨਹੀਂ ਰਿਹਾ।
ਤੇਰੀ ਤਾਂ ਹੈ ਵੀ ਨਹੀਂ ਤੇਰੀ। ਚੱਲ
ਚੱਲ ਦੀਪੂ, ਪਾਣੀ ਕਰ ਦੇ।
ਰੰਗ ਵਿਖਾ ਕੇ ਆ ਨੀ ਕੁੜੀਏ, ਪਾਣੀ ਦਾ,
ਪਰੇ ਹੋ।
ਆਏ
ਪਾਣੀ ਦਾ ਰੰਗ।
ਉਹ ਖੜ ਜਾ ਯਾਰ।
ਦੀਪੂ, ਐਸੇ ਕਰ ਦੋ। ਯੇ ਮੈਂ ਤਾਂ ਸਾਈਡ ਹੋ ਜਾ, ਰਹਿਣ ਦੇ, ਆ ਜਾ ਬਾਹਰ।
ਓਏ ਨਾ ਓਏ ਯਾਰ, ਇਹ ਸਮਝਦੇ ਨਹੀਂ ਹੈਗੇ, ਲੜਨ ਲੱਗ ਗਏ ਫੇਰ।
ਆ ਜਾ ਆ ਜਾ। ਮਾਰ ਕੇ ਥੱਪੜ ਵੇਲੇ ਤੋਂ ਹੀ ਲਿਓ ਫੋਨ।
ਚਾਈਨੀਜ਼ ਤਾਂ ਨਹੀਂ ਕਹਿੰਦਾ, ਰੋਟੀ ਆਪਾਂ ਖਾਂਦੇ ਨਹੀਂ।
ਉਹ ਕਹਿੰਦੇ ਚਾਈਨੀਜ਼ ਨਹੀਂ ਹੋਗਾ ਨਾ, ਪੀਜ਼ਾ ਪੂਜਾ ਹੋ ਜਾਊਗਾ।
ਉਹ ਨਹੀਂ ਯਾਰ, ਕੀ ਕੀ ਵੀਰੇ ਮੈਨੂ ਚ ਕੀ ਹੈ? ਮੈਨੂ ਕਿੱਥੇ ਹੈਗਾ?
ਭਾਜੀ, ਰੋਟੀ ਰੋਟੀ ਫਿਰ ਹੋਊਗੀ।
ਓ ਯਾਰ ਰੁਕ ਜਾ ਯਾਰ, ਭਗਾਈ ਨਾ ਮਾਰ। ਦੇਖ ਦੇਖ ਕੇ ਦੱਸ ਦੇ, ਕੋਈ ਨਾ ਮੇਰੇ ਯਾਰ, ਭਗਾਈ ਨਾ ਮਾਰਿਆ ਕਰ ਜੇ ਨਾ ਕੁਝ ਪਤਾ ਹੋਵੇ ਤਾਂ।
ਆਉਂਦੇ।
ਉਹ ਭਾਈ, ਕੀ ਹੋਇਆ ਤੁਹਾਨੂੰ? ਤੁਹਾਨੂੰ ਕੀ ਹੋਇਆ?
ਸਾਲੇ ਹੱਥ ਧੋ ਰਿਹਾ ਵਾਂ।
ਮੈਂ ਕਿਹਾ ਪਤਾ ਨਹੀਂ। ਓਏ ਮੈਨੂੰ ਚੱਕ, ਮੈਨੂੰ ਫੜ, ਮੈਨੂੰ ਫੜ, ਮੈਨੂੰ ਫੜ, ਇੰਨਾ ਟਾਈਮ ਨਹੀਂ ਹੈਗਾ।
ਓਏ ਰੱਖ ਇਹਨੂੰ ਯਾਰ, ਇਹ ਵੀ
ਦੇਖੋ ਬਈ ਕਿੱਧਰ ਗਏ। ਅੱਛਾ
ਕਿੱਧਰ ਗਏ ਹੋ? ਹਵਾ ਹੀ ਕਰੀ ਜਾਂਦਾ ਯਾਰ, ਚੁੱਪ ਹੀ ਨਹੀਂ ਕਰ ਰਿਹਾ।
ਯਾਰ, ਕੁਛ ਨਹੀਂ, ਖਾਣ ਪੀਣ ਆਏ ਆ, ਪਰ ਉਧਰ ਆਪਸ ਚ ਮਸਤੀ ਮਜ਼ਾਕ ਚ ਲੱਗੇ ਹੋਏ ਆ। ਸੈਕੰਡ ਸਲਾਈਸ ਤੇ ਆਏ ਸੀਗੇ, ਇਹਨਾਂ ਨੇ ਸ਼ਿਫਟ ਕਰ ਲਿਆ, ਉੱਥੇ ਉੱਥੇ ਆਏ ਆ। ਯਾਰ ਰਾਤ ਦਾ ਟਾਈਮ ਆ, ਭੁੱਖ ਲੱਗੀ, ਘਰੋਂ ਫੋਨ ਆ ਰਹੇ ਆ, ਜਾ ਰਹੇ ਆ। ਮੈਂ ਕਿਹਾ ਆ ਰਿਹਾ ਅੱਧੇ ਘੰਟੇ ਚ। ਮੁੰਡਾ ਮੇਰੇ ਨਾਲ ਹੀ ਆ ਵੀ, ਇਹਦਾ ਵੀ ਘਰ ਨੇੜੇ ਹੀ ਆ। ਖਾਣ ਨੂੰ ਅੰਦਰ ਦਾ ਵਾ
ਘਰ ਨੇੜੇ ਆ ਤੇ ਫਿਰ ਜਿਹੜੇ ਹਿਸਾਬ ਨਾਲ ਟਾਈਮ ਲਾ ਰਹੇ, ਮੈਨੂੰ ਲੱਗਦਾ ਆਪਾਂ ਤਾਂ ਕੱਲ ਵੀ ਨਹੀਂ ਪਹੁੰਚਦੇ।
ਸੈੱਟ ਨਾ ਬਾਲ। ਪੱਚੀ ਸ਼ਾਟ ਸੀਗੇ, ਪੱਚੀ ਸ਼ਾਟ ਛਡਾਏ ਆ, ਇਹ ਪੱਚੀ ਸ਼ਾਟ ਉੱਤੇ ਚੱਲੇ ਆ। ਖਾਣ ਪੀਣ ਨੂੰ ਖੜੇ ਆ, ਆਰਡਰ ਨੂੰ ਬੜਾ ਟਾਈਮ ਲੱਗ ਰਿਹਾ, ਮਤਲਬ ਕਿ ਟਾਈਮ 'ਚ ਕਾਫੀ ਲੱਗ ਰਿਹਾ ਵਾ। ਸੈਕੰਡ ਸਲਾਈਸ ਆ, ਪੋਜੀਸ਼ਨ ਇਹਦੀ ਚੇਂਜ ਹੋ ਗਈ ਆ, ਪੋਜੀਸ਼ਨ ਚੇਂਜ ਹੋ ਗਈ ਆ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆ ਗਿਆ। ਪਹਿਲਾਂ ਕਿਤੇ ਉਧਰਲੀ ਸਾਈਡ ਹੁੰਦਾ ਸੀਗਾ। ਖਾਣ ਪੀਣ ਨੂੰ ਰਾਤ ਨੂੰ ਕੋਈ ਮਿਲ ਵੀ ਨਹੀਂ ਰਿਹਾ ਆਪਾਂ ਨੂੰ, ਖਾਸ ਕਰ ਆਸੇ ਪਾਸੇ, ਕਿਉਂਕਿ ਬਾਰਾਂ ਟਾਈਮ ਬਾਰਾਂ ਵੱਜ ਗਏ ਨਾ, ਕੋਈ ਮਿਲਦਾ ਨਹੀਂ ਪਿਆ ਹੁਣ ਖਾਣ ਪੀਣ ਨੂੰ। ਮੈਂ ਕੀ ਦੱਸਾਂ, ਭੁੱਖ ਕਾਫੀ ਲੱਗੀ, ਮੈਂ ਦਿਨ ਦਾ ਕੁਛ ਨਹੀਂ ਖਾਧਾ। ਪਾਠ ਪੂਜਾ ਕੀਤਾ ਸੀ, ਪ੍ਰਸ਼ਾਦ ਵਗੈਰਾ ਜੋ ਮਿਲਿਆ ਉਹ ਆਪਾਂ ਲੈ ਲਿਆ। ਉਸ ਤੋਂ ਬਾਅਦ ਮੈਂ ਹਜੇ ਤੱਕ ਰੋਟੀ ਵੀ ਨਹੀਂ ਖਾਧੀ। ਘਰੇ ਆ ਕੇ ਵੀ ਕੁਛ, ਬਸ ਉਹ ਇੱਕ ਮਿੱਠਾ ਹੋ ਗਿਆ, ਰਸਗੁੱਲਾ ਵਗੈਰਾ ਬਸ, ਉਸ ਤੋਂ ਇਲਾਵਾ ਅੱਜ ਕੁਛ ਨਹੀਂ ਪੀਤਾ ਖਾਧਾ। ਭੁੱਖੇ ਹੀ ਆ ਸਵੇਰ ਦੇ, ਦੇਖਦੇ ਆ ਕੀ ਬਣਦਾ। ਘਰੇ ਜਾਵਾਂਗੇ, ਟਾਈਮ ਥੋੜਾ ਲੇਟ ਹੋ ਗਿਆ ਤਾਂ ਕੋਈ ਚੱਕਰ ਨਹੀਂ। ਘਰਦਿਆਂ ਨੂੰ ਕਹਿਤਾ, ਘਰਦਿਆਂ ਨੂੰ ਫੋਨ ਲਾ ਕੇ, ਤੇ ਘਰ ਦੇ ਹੀ ਕਰਿਆ ਪੈਟਰੋਲ ਐਕਟਿਵਾ ਘੱਟ, ਐਕਟਿਵਾ 'ਚ ਪੈਟਰੋਲ ਘੱਟ ਆ, ਥੋੜਾ ਦੇਖ ਕੇ। ਵੈਸੇ ਕਪਿਸ਼ ਆਪਣੇ ਨਾਲ ਹੀ ਆ ਟਾਈਮ, ਕਿਉਂਕਿ ਸਾਡਾ ਏਰੀਆ ਨਾ ਥੋੜਾ ਮਤਲਬ ਖੇਤਬਾੜੀ 'ਚ ਪੈ ਜਾਂਦਾ, ਉੱਥੇ ਅਮਲੀ ਭੰਗੀ ਜ਼ਿਆਦਾ ਹੁੰਦੇ, ਜੋ ਕਿ ਨਸ਼ੇੜੀ ਵਗੈਰਾ ਵਾ, ਲੁੱਟ ਖੋਹ ਦਾ ਚਾਂਸ ਰਹਿ ਸਕਦਾ। ਬਟ ਇਦਾਂ ਤਾਂ ਕਦੇ ਹੋਇਆ ਨਹੀਂ ਤੁਹਾਡੇ ਯਾਰ ਦੇ ਨਾਲ, ਨਾ ਹੀ ਰੱਬ ਕਰੇ ਕਦੇ ਹੋਵੇ। ਹੋ ਗਿਆ ਹੈ, ਪੈਕ ਹੋ ਗਿਆ।
ਕਹਿੰਦੇ
ਕਿੰਨੇ? ਹਾਂ ਹਾਂ, ਕਿੰਨੇ ਹੋ ਗਏ ਪੇਮੈਂਟ?
ਸੌਦਾ ਲੱਗ ਜਾਣਾ ਜੰਮੂ ਦਾ।
ਆਹ ਕਿੰਨੇ ਸੋਹਣੇ ਆ। ਹਾਈ ਹਾਈ ਕਰਦੇ।
ਹੈਲੋ ਕਰ ਦੋ, ਹੈਲੋ।
ਚੈੱਕ ਕਰੋ ਕਿੰਨੀ ਗੂਗਲ ਮੂਗਲ
ਹੇ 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 ਹੇ।
ਆ ਗਿਆ। ਦੇ ਦੋ ਬਸ ਬਸ ਠੀਕ ਹੈ।
ਤੇ ਇੱਕ ਮਿਕਸ ਫਰੂਟ ਹੋ ਗਈ, ਮਿਕਸ ਫਰੂਟ ਇੱਕ ਦੇ ਦਿਓ ਸੱਤਾ ਚ ਇੱਕ।
ਮਿਕਸ ਫਰੂਟ ਸੱਤਾਂ ਚ ਇੱਕ ਸੱਤ ਦੀਆਂ ਆਣਗੀਆਂ। ਉਹ ਯਾਰ ਮੁੰਡੇ ਦੀ ਭੂਆ ਵਗੈਰਾ ਆਈ ਹੋਈ ਆ, ਉੱਧਰ ਗਏ ਹੋਏ ਆ ਮੁੰਡੇ ਚਰਚ 'ਚ, ਤੇ ਥੋੜੇ ਬਾਹਰ ਖੜੇ ਆ।
ਐਂਟੀਬਾਇਓਟਿਕ ਨੇੜੇ ਆ ਇੱਧਰ, ਐਂਟੀਬਾਇਓਟਿਕ ਨੇੜੇ। ਸੌਦਾ ਦੋਨਾਂ ਦਾ ਲੱਗਾ, ਫਿਰ ਕਾਈ ਮਾੜਾ ਜਿਹਾ
ਉਹ ਵੀ ਸੌਦਾ ਲੱਗਾ ਦੋਨਾਂ ਦਾ।
ਸੌਦਾ ਲੱਗਾ ਦੋਨਾਂ ਦਾ।
ਭੂਆ ਆਈ ਹੋਈ ਆ, ਭੂਆ ਇਹਨਾਂ ਇਹਦੀ।
ਭੱਜੇ ਘਰੋਂ ਫਰਾਰ ਨੇ, ਘਰੋਂ ਫਰਾਰ ਭੂਆ।
ਚੱਲ ਆ ਓਏ, ਖਾ ਪੀ। ਚਲੋ ਆ ਵੀ ਆਪਣਾ ਆ ਗਿਆ, ਹੁਣ ਖਾਵਾਂਗੇ, ਦੇਖਦੇ ਆ। ਯਾਰ ਢਿੱਡ ਕਾਫੀ ਭੁੱਖ ਲੱਗ ਰਹੀ ਸੀ, ਟੇਸਟ ਵੀ ਬਹੁਤ ਵਧੀਆ ਹੁੰਦਾ ਇਹਨਾਂ ਦਾ। ਮੈਂ ਤਾਂ ਪਹਿਲੀ ਵਾਰ ਬਾਹਰਲਾ ਟਰਾਈ ਕਰ ਰਿਹਾ, ਦੇਖਾਂਗੇ। ਓਕੇ, ਮਿਲਦਾ ਖਾ ਕੇ। ਚੈੱਕ ਕਰੋ ਮਿੱਤਰੋ, ਪੀਜ਼ੇ ਆ ਗਏ ਆ। ਮੈਂ ਕਿਹਾ ਚਲੋ ਦਿਖਾਈ ਦਿੰਨਾ ਵੱਧ ਤੋਂ ਵੱਧ।
ਓਏ ਭੂਆ ਉਹਦੀ ਰੋਕ ਕੇ ਰੱਖਣਾ, ਦਾਦੀ ਨਾ ਬੁਲਾ ਦੇ।
ਓਏ ਸ਼ੁਭ ਆ ਚੈੱਕ ਕਰੋ, ਆਪਾਂ ਸੱਤ ਮੰਗਾਈਆਂ ਬੋਤਲਾਂ, ਨਵਾਂ ਕੋਈ ਆਇਆ।
ਸੌਦਾ ਸਾਰਿਆਂ ਦਾ ਪੀਜੇ ਲੱਗੇ।
ਹੈਗੀ ਆ।
ਠੀਕ ਹੈ ਸਰ, thank you.
ਸੱਤ ਹੋ ਗਿਆ ਮੁਝੇ ਨਾ ਵੀਰੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ,
ਇੱਕ ਹੋਰ ਕਰ ਦਿਓ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਹੋ ਗਈਆਂ, ਇੱਕ ਹੋਰ ਕਰਾ ਲਾ। ਚੱਲ ਆਪਾਂ ਤਾਂ ਲੈ ਲਿਆ ਬਲੂ ਕਲਰ। ਇਹ ਇਹ ਕਿਹੜੇ ਬਲੂਬੈਰੀ ਹੈ ਨਾ?
ਓਏ ਬਲੂਬੇਰੀ ਦੇਈ ਇੱਕ।
ਆ ਲੈ,
ਓਏ ਤੇ ਕੋ ਹੈਗੇ ਪੈਸੇ।
ਓਏ ਉਹਨੂੰ ਆਣ ਦੇ, ਰੁਕ ਜਾ, ਕੀ ਕਰੀ ਜਾਂਦਾ?
ਬਲੂਬੈਰੀ ਬਹੁਤ ਵਧੀਆ ਹੁੰਦੀ ਆ, ਪਹਿਲੀ ਵਾਰ ਸੁਣਿਆ ਵਾ, ਸੋ ਟੇਸਟ ਕਰ।
ਯਾਰ ਉਹਨੂੰ ਬੁਲਾ ਲੈ ਯਾਰ। ਤੈਨੂੰ ਮੈਂ ਕਿਹਾ ਯਾਰ ਪ੍ਰਿੰਸ ਬਹੁਤ ਗਲਤ ਗੱਲ।
ਉਹਦੀ ਭੂਆ ਆਈ ਹੋਈ ਆ ਨਾ, ਉਹ ਮੁੰਡੇ ਦੀ ਭੂਆ ਆਈ ਹੋਈ ਐ, ਇਸੇ ਕਰਕੇ ਬਾਹਰ ਖੜੇ ਆ ਦੋ ਹੋਵੇ।
ਤੈਨੂੰ ਪਤਾ ਜੇ ਮੈਂ ਅ- ਉੱਥੇ ਚਲ ਗਿਆ ਨਾ, ਮੇਰੀ ਜੁੱਤੀਆਂ ਨੂੰ
ਬਸ ਤਾਂ ਹੀ ਨਹੀਂ ਬਾਹਰ ਜਾ ਰਿਹਾ ਪੁੱਤ ਤੂੰ। ਬਹਿ ਜਾ, ਆ ਜਾ, ਬਹਿ ਜਾ। ਚਲੋ ਖਾ ਕੇ ਮਿਲਦਾ ਮਿੱਤਰੋ। Happy Diwali, happy Diwali, happy Diwali,
happy ਕਿਆ ਪ੍ਰੋਬਲਮ ਹੈ?
happy end.
ਅੰਦਰ ਆਇਆ, ਅੰਦਰ ਆਇਆ।
ਮੇਰੀ ਟੈਨਸ਼ਨ ਨਾ ਲੈ, ਮੈਂ ਪੱਕਾ ਡਰਾਈਵਰ ਹਾਂ। ਆਇਆ ਬਈ, ਹੈਪੀ ਦੀਵਾਲੀ।
Happy Diwali ਜੀ।
ਸਾਰੇ ਮੁੰਡਿਆਂ ਦੀ ਹੁਣ ਆਪਾਂ ਪਾਰਸਿੰਗ ਘਰੇ ਕਰ ਰਹੇ ਹਾਂ।
ਡਿਲੀਵਰ।
ਲੈ ਬਈ, ਲੈ ਇਹ ਕੋਰੀਅਰ ਕਰ ਦਿੱਤਾ ਹੈ।
ਦੋ ਦੋਸਤ
ਓਕੇ ਓਕੇ ਵੀਰੇ, ਓਕੇ ਓਕੇ
ਕਹਿੰਦੇ ਮੁੰਡਾ ਸੋਹਣਾ ਹੀ ਬੜਾ ਹੋਇਆ ਪਿਆ ਹੈ। ਓਕੇ ਗਾਇਸ, ਮਿਲਦੇ ਆ ਅਗਲੇ ਵਲੌਗ।
ਠੀਕ ਆ, ਚਲੋ ਘਰੇ ਆ ਕੇ ਮਿਲਦਾ, ਠੀਕ ਆ। ਉਹ ਬੋਲੀ ਇਸੇ ਵਲੌਗ ਨੂੰ ਐਂਡ ਕਰਦੇ ਆ। ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Okay, bye bye.
ਪਟਾਕਾ ਇਹਦਾ ਬਣ ਗਿਆ ਬਾਬੇ, ਗਰਮ ਹੋਈ ਪਈ ਪੂਰੀ। ਕੱਲ੍ਹ ਪਰਸੋਂ ਥੋੜ੍ਹਾ ਬਹੁਤਾ ਇੰਜਨ ਕਰਾਇਆ ਸੀ। ਗੱਲ ਇਹ ਸੀ ਕਿ ਮੈਂ ਆਇਆ ਪਿੱਛੋਂ, ਮੈਂ ਤੇ ਕਪਿਲ, ਸੁੰਨਸਾਨ ਰੋਡ ਸੀਗਾ, ਥੋੜ੍ਹੀ ਸਪੀਡ 'ਚ ਭਜਾਈ ਸੀ, ਬਟ ਹੁਣ ਆ ਕੇ ਦੇਖਿਆ ਪੂਰਾ ਗਰਮ ਆ, ਧੂੰਆਂ ਛੱਡ ਰਹੀ ਹੈ। ਚੈੱਕ ਕਰੋ, ਹੱਥ ਲਾਉਂਗਾ ਨਾ ਲੱਗਣਾ ਨਹੀਂ, ਗਰਮ ਬਹੁਤ ਆ। ਚਲੋ, ਹੈਪੀ ਦੀਵਾਲੀ, ਗੁੱਡ ਨਾਈਟ। ਇਹ ਵਲੌਗ ਦੁਬਾਰਾ ਖਤਮ ਕਰ ਦਿਓ। ਓਕੇ, ਬਾਏ ਬਾਏ ਕਰਦੇ, ਸਾਰੇ ਸੁੱਤੇ ਪਏ ਆ।
ਗਿਆ ਜੋ ਰਹਿ ਗਿਆ ਬਿੱਲੋ, ਹੋ ਅਰਜਣਾ ਡੱਕੇ ਨੇ ਨੀ ਨਾਲ ਜਾਣਾ ਓਏ। ਨੀ ਯਾਰੇ ਦੇ ਹਲਾਰੇ ਹੁੱਲੇ ਹੁੱਲੇ ਬਚਦੇ, ਹੋ ਬਚਣਾ ਬਚਾਉਣਾ ਹੋਰ ਕੀ।